ਟੁੱਲੂ ਹੁੰਦਾ ਵੀ ਦੇਖਿਆ ਮੈਂ।
ਉਹ ਕੀ ਹੁੰਦਾ?
ਟੁੱਲੂ ਹੁੰਦਾ ਮਤਲਬ ਵੀ ਮੰਨ ਲਾ ਵੀ ਜੇ'ਲ੍ਹ ਦੇ ਜਿਹੜੇ ਮੁਲਾਜ਼ਮ ਕੰਟਰੋਲ ਖੋਹ ਬੈਠਦੇ ਆ ਜਦੋਂ ਉਹਨਾਂ ਦੇ ਹੱਥ ਹੀ ਕੁਛ ਰਹਿੰਦਾ ਵੀ ਬਾਹਰਲੀ ਪੁਲਿਸ ਆਉਂਦੀ ਆ ਫਿਰ ਅੰਦਰ।
ਅੱਛਾ ਅੱਛਾ ਅੱਛਾ, ਟੁੱਲੂ ਮਤਲਬ ਜਿਹੜਾ ਟੂਣੂ ਨੂਣੂ ਜੀ। ਅੱਛਾ,
ਹਾਂਜੀ, ਬਾਹਰਲੀ ਪੁਲਿਸ ਆਉਂਦੀ, ਉਹ ਵੀ ਮੇਰੇ ਯਾਰ ਦੋਸਤ ਹੀ ਮੁੰਡੇ ਜਿਨ੍ਹਾਂ ਨੇ ਕਰਾਇਆ ਸੀ।
ਮਤਲਬ ਇੰਨੀ ਜਦੋਂ ਜੇ'ਲ੍ਹ ਦੇ ਪ੍ਰਸ਼ਾਸਨ ਦੇ ਹੱਥੋਂ ਗੱਲ ਨਿਕਲ ਗਈ ਵੀ ਹੁਣ ਸਾਡੇ ਤੋਂ ਕਾਬੂ ਨਹੀਂ ਆਉਂਦੇ, ਵੀ ਲੜਾਈ ਇਸ ਲੈਵਲ ਦੀ ਹੋ ਗਈ, ਫਿਰ ਬਾਹਰੋਂ ਪੁਲਿਸ ਆਉਂਦੀ,
ਹਾਂਜੀ, ਬਿਲਕੁਲ। ਬਾਹਰੋਂ ਆਉਂਦੀ ਫਿਰ ਉਹ ਫਿਰ ਫਿਰ ਜਨਤਾ ਨੂੰ ਐਂ ਪੂਰਾ ਹੀ ਹੁੰਦਾ ਸੀ, ਫਿਰ ਇੱਟਾਂ ਡਲੇ ਚੱਲਦੇ ਪੂਰੇ।
ਜੰਗ ਵਰਗਾ ਮਾਹੌਲ ਹੁੰਦਾ ਉਹ। ਉੱਥੇ ਫਿਰ
ਕਈ ਤਾਂ ਮੁਲਾਜ਼ਮ ਸਿਰ ਸੁਰ ਪਾੜ ਜਾਂਦੇ ਵਿਚਾਰਿਆਂ ਦੇ।
ਸਾਧਾਂ ਦੇ ਵੀ ਪੜਦੇ ਹੋਣੇ ਜਿਹੜੇ ਤੁਸੀਂ ਦੱਸਦੇ ਸੀ ਜੇ'ਲ੍ਹ 'ਚ ਸਾਧ।
ਸਭ ਮੈਂ ਸਾਰਿਆਂ ਦੀ ਪੜ੍ਹਦੀ। ਫਿਰ ਉਹ ਪਤਾ ਕੀ ਸੀ ਨਾ, ਜਦੋਂ ਮਤਲਬ ਟੁੱਲੂ ਹੋ ਗਿਆ ਉਦੋਂ ਫਿਰ ਉਹਨਾਂ ਦੇ ਜਿਹੜੇ ਮੁਲਾਜ਼ਮ ਦੇ ਅੱਖ 'ਤੇ ਹੁੰਦੇ ਆ ਵੀ ਆਹ ਬੰਦੇ ਤੰਗ ਕਰਦੇ ਆ, ਉਹ ਭਾਵੇਂ ਉਹ ਲੜਾਈ 'ਚ ਹੈ ਨਹੀਂ ਸੀ, ਉਹ ਵੀ ਕੁੱਟੇ ਜਾਣਗੇ ਬਾਹਰ ਲੈ ਕੇ।
ਹੂੰ ਹੂੰ
ਕਿਸੇ ਦੀ ਬਾਂਹ ਟੁੱਟ ਜੇ, ਲੱਤ ਟੁੱਟ ਜੇ, ਕੋਈ ਚੱਕਰ ਨਹੀਂ।
ਜੇ'ਲ੍ਹ 'ਚ ਜਦੋਂ ਕੋਈ ਬ- ਨਵਾਂ ਕੈਦੀ ਆਉਂਦਾ ਜਾਂ ਜੇ'ਲ੍ਹ 'ਚ ਸੁਨੇਹੇ ਲੱਗ ਜਾਂਦੇ?
ਬਿਲਕੁਲ ਲੱਗ ਜਾਂਦੇ ਜੀ। ਜਿਹਦੀ ਕਿਸੇ ਨਾਲ ਲੱਗਦੀ ਹੋਵੇ ਅਗਲਾ ਪਹਿਲਾਂ ਹੀ ਫੋਨ ਕਰ ਦਿੰਦਾ ਵੀ ਇੱਥੋਂ ਆ ਰਿਹਾ, ਸਾਂ ਸਾਂਭਣ ਲਈ ਵੀ ਲੱਗ ਜਾਂਦੇ ਆ ਵੀ ਆਪਣਾ ਭਰਾ ਆ ਰਿਹਾ ਸਾਂਭ ਲਿਓ, ਅਤੇ ਆਹ ਆਪਣਾ ਵੈਰੀ ਆ ਰਿਹਾ, ਐਂਟੀ ਆ ਰਿਹਾ, ਛਿੱਤਰ ਪਰੇਡ ਕਰਦੇ ਵੀ ਲੱਗ ਜਾਂਦੇ, ਪਹਿਲਾਂ ਹੀ ਲੱਗ ਜਾਂਦੇ ਜੀ।
ਹੂੰ ਜੇ'ਲ੍ਹ ਨੂੰ ਸੁਧਾਰ ਘਰ ਕਿਹਾ ਜਾਂਦਾ,
ਹੈ ਸੁਧਾਰ ਕਰ ਜੀ, ਉਹ ਇਨਸਾਨ 'ਤੇ ਹੈ ਜੀ, ਉਹਨੇ ਸੁਧਰਨਾ ਜਾਂ ਨਹੀਂ ਸੁਧਰਨਾ।
ਪਰ ਜੇ'ਲ੍ਹ ਦੇ ਵਿੱਚ ਤਾਂ ਮਾਹੌਲ ਬਾਹਰ ਨਾਲੋਂ ਵੱਧ ਖਰਾਬ ਆ, ਜਿਵੇਂ ਤੁਸੀਂ ਦੱਸ ਰਹੇ ਹੋ।
ਮਾਹੌਲ ਜ਼ਿਆਦਾ ਖਰਾਬ ਆ, ਪਰ ਇਨਸਾਨ 'ਤੇ ਹੈ ਜੀ, ਜਿਹਨੇ ਜਿਹਨੂੰ ਆਪਣਾ ਘਰ ਦੀਂਦਾ ਉਹ ਕਦੇ ਵੀ ਉਹ ਨਹੀਂ ਹੋਊਗਾ। ਜਿਹੜੇ ਇਨਸਾਨ ਨੂੰ ਪਤਾ ਵੀ ਯਾਰ ਮੇਰੇ ਘਰ ਦਾ ਹਾਲਾਤ ਆਹ ਹੈ ਨਾ, ਮੇਰੇ ਘਰ ਦੇ ਰੋਂਦੇ ਹੋਣਗੇ, ਜਿਹੜਾ ਇਨਸਾਨ ਸਾਰਾ ਦਿਨ ਇਹੀ ਚੀਜ਼ ਸੋਚਦਾ ਹੋਊਗਾ ਨਾ ਵੀ ਯਾਰ ਮੇਰਾ ਪਿਓ ਇੱਦਾਂ ਕਰਕੇ ਮਿਹਨਤ ਕਰਦਾ ਹੈ ਨਾ, ਲੋਕ ਆਹ ਗੱਲਾਂ ਕਹਿੰਦੇ ਆ ਮਗਰੋਂ ਜੀ।
ਹੂੰ
ਮੈਂ ਆਪਣੇ 'ਤੇ ਲਾ ਕੇ ਦੱਸਦਾ ਜਿਹੜੀਆਂ ਵੀ ਮੇਰੇ ਘਰਦਿਆਂ ਨੇ ਸੁਣੀਆਂ ਲੋਕਾਂ ਦੀਆਂ ਹੈ ਨਾ, ਅਤੇ ਵੀ ਘਰਦਿਆਂ ਨੂੰ ਐਂ ਹੁੰਦਾ ਵੀ ਲੋਕ ਕਹਿੰਦੇ ਵੀ ਕ੍ਰਿਮੀਨਲ ਤੁਹਾਡਾ ਮੁੰਡਾ ਜੇ ਉਹ। ਮੈਂ ਉਹਨਾਂ ਚੀਜ਼ਾਂ 'ਤੇ ਵੀ ਮੈਂ ਇਕੱਲੀ ਇਕੱਲੀ ਚੀਜ਼ 'ਤੇ ਗਾਣਾ ਲਿਖਿਆ ਹੋਇਆ।
ਕਹਿੰਦੇ ਵੀ ਜੇ'ਲ੍ਹ 'ਚ ਜਦੋਂ ਬੰਦਾ ਗਿਆ, ਉਹਦੇ ਅੰਦਰ ਜੇ'ਲ੍ਹ 'ਚ ਜਾਂਦੇ ਸਾਰ ਮੰਨ ਲਓ ਕੋਈ ਛੋਟਾ ਸਮੈਕੀਆ ਜਾਂ ਕੁਛ ਵੀ ਚੱਲ ਗਿਆ, ਕੋਈ ਨਸ਼ੇੜੀ ਚੱਲ ਗਿਆ, ਅੰਦਰ ਜਾ ਕੇ ਉਹਦੇ ਲਿੰਕ ਏਡੇ ਬਣ ਜਾਂਦੇ, ਬਾਹਰ ਆ ਕੇ ਉਹ ਵੱਡਾ ਵਪਾਰੀ ਬਣਦਾ।
ਲਿੰਕ ਬਣਦੇ ਜੀ, ਉਹ ਫਿਰ ਉਹੀ ਚੀਜ਼ ਆ ਵੀ ਉਹਨੂੰ ਪਤਾ ਹੁੰਦਾ ਵੀ ਮੈਂ ਆਹ ਕੰਮ ਕਰ ਰਿਹਾ, ਜਿਹੜਾ ਹੁਣ ਬਲੈਕ ਹੀ ਬਲੈਕ ਕਰ ਰਿਹਾ, ਉਹਨੇ ਤਾਂ ਆਪਦਾ ਸਰਕਲ ਬਣਾਉਣਾ ਹੀ ਆ ਅੰਦਰ ਜਾ ਕੇ।
ਜੇ'ਲ੍ਹ ਦੇ ਅੰਦਰ ਲੜਾਈਆਂ ਤੇ ਵੀ ਗੀਤ ਲਿਖੇ।
ਜੇ'ਲ੍ਹ ਦੇ ਅੰਦਰ ਸਾਰੇ ਜਿਹੜੇ ਆਹ ਪਰਚੇ ਪੁਰਚਿਆਂ ਵਾਲੇ ਗਾਣੇ ਆਏ ਆ ਆਪਣੇ ਸਾਰੇ, ਉਹ ਜੇ'ਲ੍ਹ ਦੀਆਂ ਸਟੋਰੀਆਂ ਹੀ ਆ ਬਸ ਸਮਝ ਲਓ। ਮਤਲਬ ਕਿੰਨਿਆਂ ਦੇ ਗੁੱਟ ਵੱਢੇ ਸਿਰ, ਕਿੰਨਿਆਂ ਦੇ ਪਾੜੇ ਨਹੀਂ, ਹਾਲੇ ਤੱਕ ਵੀ ਲਾਪਤਾ ਜਿਹੜੇ ਗੱਡੀ ਚਾੜ੍ਹੇ ਨਹੀਂ, ਅਖਬਾਰਾਂ ਵਾਲੇ ਭੇਦ ਜੱਸੇ ਦੇ ਖੋਲ੍ਹੀ ਜਾਂਦੇ ਆ, ਮੈਂ ਵੈਰੀ ਚੁੱਪ ਕਰਾ ਤੇ ਨਹੀਂ ਪਰਚੇ ਬੋਲੀ ਜਾਂਦੇ ਆ। ਵੀ ਪਰਚਾ ਬੋਲ ਜਾਂਦਾ, ਵੈਰੀ ਦਸ ਮਿੰਟਾਂ ਲਈ ਚੁੱਪ ਹੋ ਜਾਂਦਾ ਜੀ, ਉਹ ਵੱਜਦੀ ਸਿਰ 'ਚ ਕਿਸੇ ਦੇ, ਪਰ ਪਰਚੇ ਬੋਲਦੇ ਹੀ ਰਹਿੰਦੇ ਆ।
ਤੁਹਾਡੇ ਗਾਣਿਆਂ ਦੇ ਵਿੱਚ ਪੂਰਾ ਚੱਕਵਾਂ ਮਾਹੌਲ ਆ, ਪਰ ਸਧਾਰਨ ਜ਼ਿੰਦਗੀ ਤੁਸੀਂ ਰੱਬ ਰੱਬ ਕਰਦੇ ਹੋ।
ਹਾਂਜੀ, ਮੈਂ ਸਭ ਕੁਛ ਹੀ ਲਿਖਿਆ ਜੀ। ਮੈਂ ਜਿੱਦਾਂ ਹੁਣ ਤੁਹਾਨੂੰ ਦੱਸ ਰਿਹਾ ਵੀ ਪਿੰਡ ਦੇ ਲੋਕ ਕਹਿੰਦੇ ਕ੍ਰਿਮੀਨਲ ਆ ਤੁਹਾਡਾ ਮੁੰਡਾ ਜੀ, ਮੈਂ ਉਹਨਾਂ ਚੀਜ਼ਾਂ 'ਤੇ ਵੀ ਗਾਣਾ ਲਿਖਿਆ ਸੀ। ਕ੍ਰਿਮੀਨਲ ਲਿਸਟਾਂ 'ਚ ਨਾਮ ਹੋ ਗਿਆ ਨਹੀਂ ਹੁੰਦਾ ਹੁੰਦਾ ਜੱਟ ਬਦਨਾਮ ਹੋ ਗਿਆ, ਮੈਨੂੰ ਉਹ ਵੀ ਕਹਿੰਦੇ ਕਦੋਂ ਤੂੰ ਤਬਾਹੀ ਕਰਨੀ, ਜਿਹੜੇ ਆਖਦੇ ਹੁੰਦੇ ਸੀ ਚੱਕਾ ਜਾਮ ਹੋ ਗਿਆ। ਜੇ ਥੋੜ੍ਹਾ ਜਿਹਾ ਤੂੰ ਕਰਦੀ ਸਬਰ ਝੱਲੀਏ ਨਹੀਂ, ਤੈਨੂੰ ਬੜਾ ਕੁਝ ਮਿਲਣਾ ਸੀ ਆਮ ਤੋਂ। ਮੇਰੀ ਬੇਬੇ ਨੂੰ ਤਾਂ ਮਾਣ ਹੋਣਾ ਇਸੇ ਗੱਲ ਦਾ ਨਹੀਂ, ਮੇਰਾ ਪਿੰਡ ਹੋ ਮਸ਼ਹੂਰ ਮੇਰੇ ਨਾਮ ਤੋਂ।
ਪਿੰਡ ਵਾਲੇ ਮਾਣ ਕਰਦੇ ਜਦੋਂ ਤੁਹਾਡੇ ਨਾਮ ਦੇ ਨਾਲ ਪਿੰਡ ਦਾ ਨਾਮ ਹੁੰਦਾ?
ਹਾਂ, ਜਦੋਂ ਮੈਂ ਕੋਈ ਵੀ ਗਾਣਾ ਕਰਦਾ ਨਾ, ਜਿਹੜੇ ਗਾਣੇ 'ਚ ਮੇਰੇ ਪਿੰਡ ਦਾ ਨਾਂ ਹੈਗਾ, ਉਹਦੇ ਤੁਸੀਂ ਕਮੈਂਟ ਪੜ੍ਹ ਕੇ ਦੇਖੋ, ਮੇਰੇ ਪਿੰਡ ਵਾਲਿਆਂ ਦੇ ਸਭ ਤੋਂ ਜ਼ਿਆਦਾ ਹੋਣਗੇ।
ਹਾਂ।
ਅਤੇ ਜਿਹੜੇ ਗਾਣੇ 'ਚ ਮੰਨ ਲਓ ਮੈਂ ਇਕੱਲਾ ਆਪਦਾ ਨਾਂ ਪਾ ਲੈਂਦਾ, ਉਹ 'ਚ ਪਿੰਡ ਵਾਲੇ ਮੈਨੂੰ ਕਹਿੰਦੇ ਵੀ ਯਾਰ ਪਿੰਡ ਦਾ ਨਾਂ ਪਾਇਆ ਕਰ। ਉਹ ਮਤਲਬ ਕਈ ਵਾਰੀ ਗਾਣਾ ਹੀ ਇੱਦਾਂ ਦਾ ਹੁੰਦਾ, ਜਿੱਦਾਂ ਰਾਖ ਦਾ ਸੁਰਮਾ ਗਾਣਾ ਸੀ, ਉਹ ਮੈਂ ਅੱਧਾ ਕੁ ਤਾਂ ਦੋ ਹਜ਼ਾਰ ਸਤਾਰਾਂ 'ਚ ਲਿਖਿਆ ਸੀ ਅਤੇ ਅੱਧਾ ਕੁ ਜਦੋਂ ਮੈਂ ਵਿਆਹ ਦੇ ਕਾਰਡ ਵੰਡਦਾ ਫਿਰਦਾ ਸੀ, ਹੁਣ ਉਹ ਗਾਣਾ ਹੋਰ ਸੈਡ ਰੋਮਾਂਟਿਕ ਜਿਹਾ, ਅਤੇ ਮੈਨੂੰ ਉਹ ਕਹਿੰਦੇ ਵੀ ਇੱਦਾਂ ਕਿ ਅਮਨ ਦਾ ਫੋਨ ਆਇਆ ਇੱਦਾਂ ਕਰਕੇ, ਕਹਿੰਦਾ ਜੱਸੇ ਗਾਣਾ ਪੂਰਾ ਕਰ ਦੇ।
ਹੂੰ ਹੂੰ ਹੂੰ
ਅਤੇ ਮੈਂ ਸ਼ੇਰਗੜ੍ਹ ਗਿਆ ਸੀ, ਵਿਆਹ ਦੇ ਕਾਰਡ ਵੰਡਦਾ ਫਿਰਦਾ ਸੀ, ਹੁਣ ਮੈਨੂੰ ਸਮਝ ਨਾ ਆਵੇ ਮੈਂ ਗਾਣਾ ਲਿਖਾਂ ਕਿਵੇਂ, ਹੈ ਨਾ।
ਹੂੰ ਹੂੰ
ਫਿਰ ਮੈਂ ਘਰ ਦੇ ਅੰਦਰ ਬੈਠੇ, ਮੈਂ ਬਾਹਰ ਆ ਗਲੀ 'ਚ ਖੜ੍ਹਾ, ਉੱਥੇ ਇੱਕ ਬੁੜੀ ਲੰਘੀ ਜਾਵੇ, ਉਹਦੇ ਝਾਂਜਰਾਂ ਪਾਈਆਂ, ਚਿੱਟਾ ਸੂਟ ਪਾਇਆ, ਫਿਰ ਮੈਂ ਉਹ ਲਾਈਨਾਂ ਉੱਥੋਂ ਚੱਕੀਆਂ ਸੀਗੀਆਂ ਵੀ ਚਿੱਟੇ ਸੂਟ ਦਾ ਸ਼ੌਂਕ ਪੁਗਾ ਦੂੰਗਾ, ਇੱਕ ਖੋਤੇ ਚੁੰਨੀ ਪਾ ਦੂੰਗਾ, ਬਣਾ ਰਾਖ ਦੀ ਢੇਰੀ ਭੁਰਨਾ, ਖੂਬਸੂਰਤ ਲੱਗੇਂਗੀ ਨੀ ਪਾਲਾ ਰਾਖ ਮੇਰੀ ਸੁਰਮਾ। ਵੀ ਹਾਂ,
ਓਬਜ਼ਰਵ ਓਬਜ਼ਰਵ ਕਰਦੇ ਹੋ ਤੁਸੀਂ ਕਾਫੀ, ਨਿੱਕੀ ਨਿੱਕੀ ਚੀਜ਼ ਤੋਂ ਗਾਣਾ ਬਣ ਜਾਂਦਾ।
ਬਣ ਜਾਂਦਾ ਜੀ। ਕਈ ਵਾਰ ਤਾਂ ਇੱਦਾਂ ਕਿ ਵੀ ਜੇ ਕਿਸੇ ਨੇ ਕਹਿ ਤਾ ਵੀ ਜੈਸੇ ਆਪਾਂ ਨੂੰ ਦਸ ਗਾਣੇ ਚਾਹੀਦੇ ਆ, ਵੀ ਮੰਨ ਲਓ ਦੋ ਕੁ ਘੰਟੇ ਚਾਹੀਦੇ ਆ, ਬਸ ਫਿਰ ਮੈਨੂੰ ਐਂ ਹੋਊ ਮੈਨੂੰ ਦਸ ਘੰਟੇ ਦੇਖਣ, ਦਸ ਗਾਣੇ ਦੇਖਣਗੇ, ਦੋ ਘੰਟੇ ਨਹੀਂ ਦੇਖਣਗੇ ਵੀ ਦੋ ਘੰਟਿਆਂ 'ਚ ਲਿਖਣੇ ਆ।
ਹੂੰ
ਫਿਰ ਮੈਨੂੰ ਐਂ ਹੋਊ ਬਸ ਮੈਂ ਲਿਖਦਾ, ਸਟੋਰੀਆਂ ਕਿੱਥੋਂ ਆਉਣਗੀਆਂ ਮੈਨੂੰ ਕੁਛ ਕੁਛ ਵੀ ਨਹੀਂ ਪਤਾ ਲੱਗਦਾ। ਮੈਂ ਬਸ ਆਪਣੀ ਜ਼ਿੰਦਗੀ ਬਾਰੇ ਸੋਚਣ ਲੱਗ ਜਾਂਦਾ ਵੀ ਯਾਰ ਮੇਰੇ ਨਾਲ ਆਹ ਹੋਇਆ, ਮੈਨੂੰ ਆਹ ਕੁੜੀ ਛੱਡ ਗਈ, ਇੱਦਾਂ ਹੋਇਆ ਇੱਦਾਂ, ਫਿਰ ਮੈਂ ਉਹ ਚੀਜ਼ਾਂ ਲਿਖ।
ਜੇ ਤੁਹਾਡੀ ਜ਼ਿੰਦਗੀ 'ਚ ਜੇਲ੍ਹ ਨਾ ਹੁੰਦੀ,
ਜੇ ਮੇਰੀ ਜ਼ਿੰਦਗੀ 'ਚ ਜੇਲ੍ਹ ਨਾ ਹੁੰਦੀ ਤਾਂ ਮੈਂ ਟੇਲਰ ਹੀ ਹੁੰਦਾ, ਹੋਰ ਕੁਛ ਨਹੀਂ।
ਟੇਲਰ ਹੁੰਦੇ?
ਜੇ ਮੇਰੀ ਜ਼ਿੰਦਗੀ 'ਚ ਜੇਲ੍ਹ ਨਾ ਹੁੰਦੀ ਤਾਂ ਮੈਂ ਟੇਲਰ ਹੁੰਦਾ। ਜੇ ਉਹ ਕੁੜੀ ਨਾ ਆਉਂਦੀ ਜਾਂ ਜਿਹਦੇ ਨਾਲ ਮੈਂ ਵਿਆਹ ਕਰਾਇਆ ਉਹ ਕੁੜੀ ਨਾ ਆਉਂਦੀ, ਫਿਰ ਮੈਂ ਕਦੇ ਲਿਖਣਾ ਨਹੀਂ ਸੀ। ਅਤੇ ਜੇ ਮੈਂ ਕੁਝ ਵੀ ਬਣੂੰਗਾ ਹੁਣ, ਮੈਂ ਆਪਣੇ ਘਰ ਵਾਲੀ ਦੇ ਕਹਿਣ 'ਤੇ ਬਣੂੰਗਾ, ਕਿਉਂਕਿ ਉਹਦਾ ਸੁਪਨਾ ਵੀ ਮੈਂ ਕੁਛ ਨਾ ਕੁਛ ਕਰਾਂ, ਬਣਾ, ਬਸ ਵੀ ਜਿਹੜਾ ਆਹ ਬਦਨਾਮੀ ਮੇਰੇ ਨਾਮ ਨਾਲ ਜੁੜੀ ਹੋਈ ਹੈ ਹਟ ਜੇ ਕਿਸੇ ਹਿਸਾਬ ਨਾਲ। ਅਤੇ ਮੈਨੂੰ ਵੀ ਹੁਣ ਆਇਆ ਵੀ ਮੈਂ ਹਟਾਊਂਗਾ। ਮੈਂ ਉਹਦੇ ਗਾਣਾ ਲਿਖਿਆ ਸੀ, ਮੈਨੂੰ ਉਹਨੇ ਸੱਤ ਰੰਗ ਦੀਆਂ ਟੀ ਸ਼ਰਟਾਂ ਗਿਫਟ ਕੀਤੀਆਂ ਸੀ ਅਤੇ ਪੰਜ ਬੂਟਾਂ ਦੇ ਜੋੜੇ।
ਹੂੰ
ਮੈਂ ਇਕੱਲੇ ਉਹਨੂੰ ਕੋਕੇ ਦਿੱਤੇ ਸੀ। ਉਹ ਉਹ ਗੋਰੇ ਬਾਈ ਨੇ ਗਾਣਾ ਕਰਿਆ, ਮੈਂ ਲਿਖਿਆ ਸੀ, ਕਹਿੰਦਾ ਵੀ ਲਾਲ ਕਾਲੇ ਰੰਗ ਯਾਦ ਨੇ ਮੈਨੂੰ ਤੇਰਿਆਂ ਸੂਟਾਂ ਦੇ, ਸੱਤ ਰੰਗ ਦੀਆਂ ਟੀ ਸ਼ਰਟਾਂ ਪੰਜ ਜੋੜੇ ਬੂਟਾਂ ਦੇ, ਤੂੰ ਕੀਤੀਆਂ ਗਿਫਟ ਮੈਂ ਕਾਲੇ ਕੋਕੇ ਦਿੱਤੇ ਸੀ, ਤੇਰੇ ਆਉਣ ਸਕੋਰੇ ਸ਼ਰਤ ਦੇਊਂ ਜਿੰਦ ਵਾਰ ਸੋਹਣੀਏ ਨੀ, ਜੇ ਤੂੰ ਨਾ ਹੁੰਦੀ ਜ਼ਿੰਦਗੀ ਵਿੱਚ ਨਸ਼ੇੜੀ ਹੁੰਦਾ ਮੈਂ, ਤੇਰੇ ਕਰਕੇ ਬਣਿਆ ਹਾਂ ਕਲਾਕਾਰ ਸੋਹਣੀਏ ਨੀ। ਸਾਡੀ ਦਸ ਮਾਰਚ ਨੂੰ ਗੱਲ ਹੋਈ ਸੀ, ਮੈਂ ਲਿਖਿਆ ਸੀ, ਕਹਿੰਦਾ ਦਸ ਮਾਰਚ ਤੋਂ ਜੀਣਾ ਸਿੱਖਿਆ ਮਰਦੇ ਮਰਦੇ ਨੇ, ਅੱਠ ਦਿਨਾਂ 'ਚ ਡਾਇਰੀ ਭਰਤੀ ਯਾਦ ਤੈਨੂੰ ਕਰਦੇ ਕਰਦੇ ਨੇ, ਤੂੰ ਚੂੜਾ ਬਾਹੀਂ ਨਾਮ ਮੇਰੇ ਦਾ ਪਾਲਾ ਇੱਕ ਵਾਰੀ, ਜੱਸਾ ਮਰਜੂ ਸਾਥ ਨਹੀਂ ਛੱਡਦਾ ਕਰ ਇਤਬਾਰ ਸੋਹਣੀਏ ਨੀ, ਜੇ ਤੂੰ ਨਾ ਹੁੰਦੀ ਜ਼ਿੰਦਗੀ ਵਿੱਚ ਨਸ਼ੇੜੀ ਹੁੰਦਾ ਮੈਂ, ਤੇਰੇ ਕਰਕੇ ਬਣਿਆ ਹਾਂ ਕਲਾਕਾਰ ਸੋਹਣੀਏ ਨੀ।
ਇੰਟਰਵਿਊ ਸੁਣ ਰਹੀ ਹੋਊਗੀ ਉਹ।
ਮੈਂ ਉਹ 'ਤੇ ਵੀ ਲਿਖਿਆ ਸੀ, ਕਹਿੰਦਾ ਵੀ ਕਦੇ ਪੈਸੇ ਪਿੱਛੇ ਛੱਡ ਗਈ ਸੀ, ਕਹਿੰਦੀ ਮੋਹ ਨੀ ਆਉਂਦਾ ਤੇਰਾ, ਅੱਜ ਆਖੇ ਮੈਂ ਤਾਂ ਤੇਰੀ ਆਂ, ਉਹ ਪੈਸਾ ਵੇਖ ਕੇ ਮੇਰਾ। ਮੈਂ ਕਦੇ ਜਿਹਦੇ ਪਿੱਛੇ ਰੋਇਆ, ਹਾਲ ਗਵਾਉਂਦੀ ਵੇਖੀ ਮੈਂ, ਉਹ ਜਿਹੜੀ ਪੈਸਿਆਂ ਕਰਕੇ ਛੱਡ ਗਈ ਸੀ, ਹੁਣ ਚੂੜਾ ਪਾ ਕੇ ਰੋਂਦੀ ਵੇਖੀ ਮੈਂ।
ਸਮਾਂ ਜਵਾਬ ਦਿੰਦਾ।
ਬਿਲਕੁਲ ਦਿੰਦਾ ਜੀ। ਪਰ ਜਦੋਂ ਇਨਸਾਨ ਇਹ ਚੀਜ਼ ਸੋਚ ਲੈਂਦਾ ਵੀ ਨਹੀਂ ਯਾਰ ਮੈਨੂੰ ਉਹ ਛੱਡ ਗਈ, ਮੈਂ ਖਤਮ ਹੋ ਗਿਆ, ਇਹ ਹੋ ਗਿਆ, ਉਦੋਂ ਇਨਸਾਨ ਖਤਮ ਆ। ਜਦੋਂ ਇਨਸਾਨ ਨੇ ਸੋਚ ਲਿਆ ਵੀ ਉਹ ਛੱਡ ਗਈ, ਕਾਹਤੋਂ ਛੱਡ ਗਈ, ਕੀ ਹੈ ਨਹੀਂ ਮੇਰੇ ਕੋਲੇ, ਫਿਰ ਇਨਸਾਨ ਕੁਛ ਕਰਦਾ। ਮੈਨੂੰ ਆਪਣਾ ਘਰ ਦੀਂਦਾ ਸੀ ਹੈ ਨਾ, ਵੀ ਮੇਰੇ ਘਰੋਂ ਜੇ ਮੰਨ ਲਾ ਪੰਜ ਸੌ ਰੁਪਈਆ ਮੰਗਿਆ ਤਾਂ ਉਹ ਕਿਵੇਂ ਭੇਜਣਗੇ, ਮੈਨੂੰ ਪਤਾ ਹੁੰਦਾ ਸੀ। ਅਤੇ ਮੈਂ ਕਦੇ ਘਰਦਿਆਂ ਨੂੰ ਤੰਗ ਨਹੀਂ ਕੀਤਾ ਵੀ ਮੈਨੂੰ ਪੈਸੇ ਪਾਓ, ਇੱਦਾਂ ਕਰੋ, ਹੈ ਨਾ। ਮੈਂ ਆਪਣੇ ਵਿਆਹ 'ਤੇ ਵੀ ਸਾਰਾ ਖਰਚਾ ਮੈਂ ਆਪ ਕੀਤਾ। ਮੈਂ ਗਾਣੇ ਵੇਚੇ ਜਿਹੜੇ ਹੈ ਨਾ, ਉਹਨਾਂ ਦੇ ਪੈਸਿਆਂ ਨਾਲ ਮੈਂ ਜੋ ਕੁਝ ਵੀ ਲਿਆ ਆਪਣੇ ਪੈਸਿਆਂ ਨਾਲ ਲਿਆ। ਅਤੇ ਅੱਗੇ ਬਹੁਤ ਕੁਛ ਕਰਾਂਗੇ, ਰੱਬ ਸੁੱਖ ਰੱਖੇ।
ਜੇ ਕਲਮ ਨਾ ਹੁੰਦੀ ਤੁਹਾਡੇ ਕੋਲ?
ਫਿਰ ਇਹ ਜਦੋਂ ਬੰਦਾ ਜੇਲ੍ਹ 'ਚ ਜਾਂਦਾ, ਬੰਦਾ ਇਹ ਚੀਜ਼ ਸੋਚਦਾ ਹੁੰਦਾ ਵੀ ਜਾਂ ਤਾਂ ਨਸ਼ੇ ਨੁਸ਼ੇ 'ਤੇ ਲੱਗ ਜਾਂਦਾ ਨਾ, ਜਦੋਂ ਬੰਦੇ ਨੂੰ ਕੋਈ ਸਮਝ ਨਹੀਂ ਆਉਂਦੀ ਹੁੰਦੀ ਨਾ।
ਜੇਲ੍ਹ 'ਚ ਨਸ਼ਾ ਮਿਲ ਜਾਂਦਾ?
ਆਮ ਮਿਲਦਾ।
ਫੈਂ ਫੈਂਟੇ ਵੀ ਹੁੰਦੇ ਆ?
ਹਾਲੇ ਵੱਧ ਫੈਂਕੇ ਹੁੰਦੇ ਆ, ਫੈਂਕੇ ਬਹੁਤ ਕੁਛ ਹੁੰਦਾ ਫੈਂਕਿਆਂ 'ਚ ਬਹੁਤ, ਵੀਹ ਵੀਹ ਹਜ਼ਾਰ ਦਾ ਇੱਕ ਫੈਂਕਾ ਹੁੰਦਾ।
ਫੈਂਕਾ ਇੱਕ ਵਾਰੀ ਸਮਝਾਓ ਜੇਲ੍ਹ 'ਚ।
ਫੈਂਕਾ ਹੁੰਦਾ ਜਿੱਦਾਂ ਕਿ ਮੰਨ ਲਓ ਵੀ ਦੋ ਫੋਨ ਲਾ ਲਓ, ਉਹਦੇ ਚਾਰ ਪੁੜੀਆਂ ਆਸੇ ਪਾਸੇ ਜਰਦੇ ਦੀਆਂ ਬੰਨ੍ਹ ਲਈਆਂ ਹੈ ਨਾ, ਵੀ ਜਿਹੜੀ ਚੀਜ਼ ਇਨਸਾਨ ਮੰਗ ਕਰਦੇ ਆ ਅੰਦਰ ਕੈਦੀ ਹੈ ਨਾ, ਉਹ ਚੀਜ਼ ਮੰਨ ਲਓ ਜਿਹੜੇ ਅੰਦਰ ਜਿੰਨਾ ਦਾ ਸਰਕਲ ਚੱਲਦਾ ਨਾ,
ਹੂੰ। ਮਤਲਬ ਬਾਹਰੋਂ ਖੜ ਕੇ ਬੰਦਾ
ਬੰਦਾ ਅੰਦਰ ਜੇਲ੍ਹ 'ਚ ਸਿੱਟਦਾ, ਫਿਰ ਉਹ ਜਿਹਦੀ ਸੈਟਿੰਗ ਹੁੰਦੀ ਆ ਉਹ ਨਿਸ਼ਾਨ।
ਤੇ ਉਹਦਾ ਸਿੱਟਣ ਦਾ ਸਿੱਟਣ ਦਾ ਉਹਦਾ ਨਿਸ਼ਾਨਾ ਇੰਨਾ ਤਗੜਾ ਹੁੰਦਾ ਕਿ
ਮੈਂ ਕਿਹਾ ਜੀ ਜੇ ਤੁਸੀਂ ਕਹਤਾ ਵੀ ਆਹ ਬਾਰੀ 'ਚ ਡਿੱਗਣਾ ਚਾਹੀਦਾ ਤਾਂ ਬਾਰੀ 'ਚ ਹੀ ਡਿੱਗੂਗਾ। ਉਹਨੇ ਵੀਹ ਹਜ਼ਾਰ ਰੁਪਇਆ ਲੈਣਾ ਫੈਂਕਾ ਸਿੱਟਣ ਵਾਲੇ ਨੇ, ਅਤੇ ਅੰਦਰ ਉਹਨੇ ਪੰਜ ਲੱਖ ਦਾ ਸਮਾਨ ਸਿੱਟਣਾ ਵੀਹ ਹਜ਼ਾਰ 'ਚ। ਜਿਹੜਾ ਫੋਨ ਬਾਹਰ ਆਪਣਾ ਹਜ਼ਾਰ ਕੁ ਰੁਪਈਏ ਦਾ ਮਿਲ ਜਾਂਦਾ, ਅੰਦਰੋਂ ਆਏ ਨਹੀਂ ਪਤਾ ਵੀ ਸਮੇਂ ਦੇ ਹਿਸਾਬ ਨਾਲ ਜੇ ਸਖਤਾਈ ਜ਼ਿਆਦਾ ਆ ਤਾਂ ਵੀਹ ਹਜ਼ਾਰ ਦਾ ਵਿਕੂਗਾ ਕਿ ਤੀਹ ਹਜ਼ਾਰ ਦਾ ਵਿਕੂ। ਫੋਨ ਫੜੇ ਜਾਂਦੇ ਆ। ਮੈਂ ਉਹਨਾਂ 'ਤੇ ਵੀ ਗਾਣਾ ਲਿਖਿਆ ਸੀ, ਕਹਿੰਦਾ ਚਾਹੇ ਫੁੱਲ ਸਖਤਾਈ ਕਰਤੀ ਫੈਂਕੇ ਵਾਲਿਆਂ ਦੇ, ਪਰ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ।
ਹੂੰ।
ਕਹਿੰਦਾ ਚੱਕਰ ਦੇ ਵਿੱਚ ਬਾਹਲਾ ਮੂਧਾ ਕੁ- ਮੂਧਾ ਪਾ ਕੇ ਕੁੱਟਦੇ ਨੇ, ਆਸੇ ਪਾਸੇ ਜੋ ਖੜੇ ਹੁੰਦੇ ਨੇ ਚਾਰ ਹਨ ਨੇ।
ਹੂੰ।
ਫੁੱਲ ਸਖਤਾਈ ਹੁੰਦੀ ਫੈਂਕੇ ਵਾਲਿਆਂ ਦੇ, ਪਰ ਫਿਰ ਵੀ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ। ਇਹ ਮਜ਼ਾਕ ਕਰਦੇ ਜਦੋਂ ਉੱਥੇ ਮਜ਼ਾਕ ਕਰਦੇ ਸੁਣਾਉਣਾ। ਇੱਦਾਂ ਹੀ ਮੁਲਾਜ਼ਮ ਮੈਨੂੰ ਕਹਿੰਦੇ ਵੀ ਆਹ ਫੋਨ ਫੜ, ਕਿਸੇ ਮੁੰਡੇ ਤੋਂ ਫੋਨ ਫੜਿਆ ਸੀ, ਕਹਿੰਦਾ ਹੁਣ ਇਹ 'ਤੇ ਵੀ ਗਾਣਾ ਲਿਖ ਦੇ।
ਹੂੰ। ਹੂੰ।
ਮੈਂ ਕਿਹਾ ਜੀ ਲਿਖ ਦੂੰ। ਮੈਂ ਲਿਖਿਆ ਸੀਗਾ, ਕਹਿੰਦਾ ਵੀ ਹੋ ਫੋਨ ਕਿੱਥੋਂ ਕਰਾਂ ਬਾਹਲੀ ਔਖੀ ਆ ਗੁਲਾਮੀ ਨੀ, ਚੱਕਰ 'ਚ ਪਟੇ ਨਾਲ ਦਿੰਦੇ ਆ ਸਲਾਮੀ ਨੀ। ਮੌਤ ਵਾਂਗੂ ਆ ਕੇ ਟੌੜ ਫੂਕ ਮਾਰਦਾ ਤੇ ਡਿਪਟੀ ਕਰਾਉਂਦਾ ਆ ਹਕਾਰੇ ਗੋਰੀਏ। ਪਹਿਲੇ ਪਟੇ ਉੱਤੇ ਉੜਦੇ ਆ ਹੋਸ਼ ਨੀ, ਤੇ ਦੂਜਾ ਡਾਉਂਦਾ ਚੀਨੇ ਗੋਲੇ ਸਾਰੇ ਗੋਰੀਏ। ਕਿੱਥੋਂ ਆਇਆ ਕਿੰਨੇ ਦਾ ਲਿਆ ਕੇ ਕਿਹਨੇ ਦਿੱਤਾ, ਫਿਰ ਦੱਸਣੇ ਪੈਂਦੇ ਆ ਨਾਮ ਸਾਰੇ ਗੋਰੀਏ। ਬਾਹਲੇ ਔਖੇ ਹੁੰਦੇ ਭੁਗਤਾਨ ਭਰਨੇ, ਭਰਨੇ ਓਏ ਜੱਸਿਆ ਮਸ਼ੂਕ ਪੱਕੀ ਦੇ। ਕੁੱਟਦੇ ਆ ਨਾਲੇ ਗਿਣਤੀ ਵੀ ਕੱਟਦੇ ਨਾਲੇ ਕੱਤੀ ਦੇ।